ਤੁਸੀਂ ਦੇਖ ਰਹੇ ਹੋ ਜੀ A P N news. ਇਸ ਜਿਹੜੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਫਗਵਾੜਾ ਦੇ ਰਾਸ਼ਟਰੀ ਮਾਰਗ ਤੇ ਸਥਿਤ ਕਨਵੈਂਟ ਸਕੂਲ ਦੇ ਸਾਹਮਣੇ ਰੈਲਿੰਗ ਟੱਪ ਕੇ ਸੜਕ ਪਾਰ ਕਰ ਰਹੇ ਬੱਚਿਆਂ ਦਾ ਬਚਾਅ ਕਰਦੇ ਹੋਏ ਟਰੈਕਟਰ ਚਾਲਕ ਦੀ ਸਮਝਦਾਰੀ ਨਾਲ ਵੱਡਾ ਭਿਆਨਕ ਹਾਦਸਾ ਹੋਣੋਂ ਬਚ ਗਿਆ, ਪਰ ਟਰੈਕਟਰ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹਾਦਸਾ ਦਾ ਜਾਇਜ਼ਾ ਲਿਆ। ਇਸ ਮੌਕੇ ਤੇ ਹਾਜ਼ਰ ਲੋਕਾਂ ਨੇ ਵੀ ਦੱਸਿਆ ਤੇ ਐਸਆਈ ਪਰਮਜੀਤ ਸਿੰਘ ਨੇ A P N news ਦੇ ਪ੍ਰਤੀਨਿਧੀ ਨਾਲ ਗੱਲਬਾਤ ਕਰਦਿਆਂ ਦੱਸਿਆ। ਫਗਵਾੜਾ ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਖਬਰ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।
ਸ਼ੋਰੂਮ ਹੈ ਸੋਨਾਲੀਕਾ ਟਰੈਕਟਰ ਦੀ ਡੀਲਰਸ਼ਿਪ ਹੈ। ਆਏ ਆਏ ਦਿਨ ਇੱਥੇ ਸਕੂਲ ਦੇ ਬਾਹਰ ਇੱਦਾਂ ਦੇ ਐਕਸੀਡੈਂਟ ਹੁੰਦੇ ਆ, ਜਿਹਦੀ ਵਜ੍ਹਾ ਹੈਗੀ ਆ ਲੋਕੀ ਇੱਥੇ ਕੋਈ ਕੱਟ ਨਾ ਨੇੜੇ ਨਾ ਹੋਣ ਕਰਕੇ ਬਹੁਤ ਸਾਰੇ ਬੱਚਿਆਂ ਦੇ ਪੇਰੈਂਟਸ ਔਰ ਆਟੋ ਵਾਲੇ ਸੜਕ ਦੇ ਦੂਜੇ ਪਾਸੇ ਆਪਣੇ ਆਟੋ ਜਾਂ ਵਾਹੀਕਲ ਖੜੇ ਕਰਕੇ ਬੱਚਿਆਂ ਨੂੰ ਸੜਕ ਦੇ ਹਾਈਵੇ ਤੋਂ ਕ੍ਰਾਸ ਕਰਾਉਂਦੇ ਆ। ਜਗ੍ਹਾ ਜਗ੍ਹਾ ਤੋਂ ਰੇਲਿੰਗ ਟੁੱਟੀ ਹੈ ਉੱਥੇ, ਮਤਲਬ ਕਿ ਕ੍ਰੋਸਿੰਗ ਹੋਣ ਦੇ ਕਰਕੇ ਅੱਜ ਵੀ ਇਹ ਹੋਇਆ ਵੀ ਪੰਜ ਛੇ ਬੱਚੇ ਦੌੜ ਕੇ ਸੜਕ ਪਾਰ ਕਰਨ ਲੱਗ ਗਏ ਤੇ ਜਿਹਦੇ ਕਰਕੇ ਟਰੈਕਟਰ ਵਾਲੇ ਨੇ ਬ੍ਰੇਕ ਮਾਰੀ ਤੇ ਟਰੈਕਟਰ ਦਾ ਸੰਤੁਲਨ ਜਿਹੜਾ ਆ ਵਿਗੜ ਗਿਆ ਤੇ ਬਹੁਤ ਭਾਰੀ ਨੁਕਸਾਨ ਹੋਣ ਤੋਂ ਬੱਚਿਆਂ ਦਾ ਬਚ ਗਿਆ, ਪਰ ਟਰੈਕਟਰ ਦਾ ਤੇ ਮਸ਼ੀਨਰੀ ਦਾ ਬਹੁਤ ਨੁਕਸਾਨ ਹੋਇਆ। ਪਰ ਉਹਨਾਂ ਦਾ ਫਿਰ ਵੀ ਟਰੈਕਟਰ ਵਾਲੇ ਦਾ ਬਹੁਤ ਹੌਸਲਾ, ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਬੱਚਿਆਂ ਦਾ ਨੁਕਸਾਨ ਬਚ ਗਿਆ। ਇੱਥੇ ਪੇਰੈਂਟਸ ਨੂੰ ਵੀ ਗੁਜ਼ਾਰਿਸ਼ ਕਰਦੇ ਆ ਵੀ ਸਕੂਲ ਮੈਨੇਜਮੈਂਟ ਨੂੰ ਕਹਿ ਕੇ ਜਾਂ ਤਾਂ ਬੱਚਿਆਂ ਨੂੰ ਸਕੂਲ ਤੋਂ ਅੰਦਰ ਤੋਂ ਜਿਹੜਾ ਮਤਲਬ ਕਿ ਵਾਹੀਕਲ ਤੇ ਜਿਹੜਾ ਆ ਉਹਨਾਂ ਨੂੰ ਬਿਠਾਇਆ ਜਾਵੇ, ਜਾਂ ਕੋਈ ਇੱਥੇ ਕੋਈ ਇੱਦਾਂ ਦਾ ਪ੍ਰਬੰਧ ਕੀਤਾ ਜਾਵੇ ਵੀ ਬੱਚੇ ਸੜਕ ਨਾ ਪਾਰ ਕਰਨ, ਹਾਈਵੇ ਚੱਲਦਾ ਤੇ ਇੱਦਾਂ ਦੇ ਘਟਨਾਵਾਂ ਨੂੰ ਰੋਕਿਆ ਜਾ ਸਕੇ।
ਡਰਾਈਵਰ ਔਰ ਬੱਚੇ ਸਭ ਠੀਕ ਠਾਕ ਆ?
ਸਭ ਠੀਕ ਹੈ ਜੀ, ਇਸ ਤੇ ਪਰਮਾਤਮਾ ਦਾ ਸ਼ੁਕਰ ਹੈ ਕਿ ਸਾਰਿਆਂ ਦੀ ਜਾਨੀ ਜਿਹੜਾ ਨੁਕਸਾਨ ਕਿਸੇ ਦਾ ਨਹੀਂ।
ਤੇ ਪੁਲਿਸ ਪੁਲਿਸ ਸੂਚਨਾ ਦਿੱਤੀ ਤੁਸੀਂ?
ਹਾਂਜੀ ਹਾਂਜੀ, ਪੁਲਿਸ ਆਈ ਸੀਗੀ ਜੀ ਹੁਣੇ ਹੀ, ਐਸਐਚਓ ਮੈਡਮ ਜੀ ਆਏ ਸੀਗੇ, ਸਾਰੇ ਜਣੇ ਇੱਥੇ ਜਿਹੜੇ ਆ ਮੌਕੇ ਤੋਂ ਜਿਹੜੀ ਆ ਲੈ ਕੇ ਗਏ ਆ ਇਨਫੋਰਮੇਸ਼ਨ ਤੇ ਕਹਿੰਦੇ ਜੀ ਬਣਦੀ ਕਾਰਵਾਈ ਅਸੀਂ ਸਕੂਲ ਔਰ ਹਾਈਵੇ ਦੇ ਲਿਸਟ ਕਰਾਂਗੇ।
Thank you sir.
ਹਾਂਜੀ ਹਾਂਜੀ, ਕੀ ਇਹ ਮਤਲਬ ਕਿ ਐਕਸੀਡੈਂਟ ਕਿੱਦਾਂ ਹੋਇਆ ਸਰ?
ਇਹ ਐਕਸੀਡੈਂਟ ਇੱਦਾਂ ਜੀ, ਟਰੈਕਟਰ ਇਹ ਲੈ ਕੇ ਜਾ ਰਿਹਾ ਸੀਗਾ ਆਪਣੇ ਜਲੰਧਰ ਵੱਲ ਬਾਗ ਤੋਂ ਆਪਣਾ, ਤੇ ਜਦੋਂ ਇੱਥੇ ਬੱਚਾ ਇੱਥੇ ਆਇਆ ਲਾਗੇ ਥੱਲੇ, ਤਾਂ ਇੱਥੇ ਬੱਚੇ ਸੀਗੇ ਸਕੂਲ ਦੇ। ਉਹਨੂੰ ਬਚਾਉਂਦਿਆਂ ਬਚਾਉਂਦਿਆਂ ਜ਼ੋਰ ਦੀ ਬ੍ਰੇਕ ਲਾਈ ਕਿਉਂਕਿ ਹੈਵੀ ਸੀਗਾ ਤੇ ਇਹ ਟਰੈਕਟਰ ਮੁੜ ਗਿਆ। ਬੱਚਿਆਂ ਦਾ ਤਾਂ ਬਚਾਅ ਹੋ ਗਿਆ, ਪਰ ਇਹ ਸਕੂਲ ਪ੍ਰਸ਼ਾਸਨ ਨੂੰ ਚਾਹੀਦਾ ਹੈਗਾ ਕਿ ਜਿਹੜੇ ਜਿਹੜੇ ਵੀ ਬੱਚੇ ਇੱਥੋਂ ਲੰਘਦੇ, ਉਹਨਾਂ ਦੀ ਜਾਨ ਨੂੰ ਜਾਨ ਨਾਲ ਖਿਲਵਾੜ ਕਰ ਰਹੇ ਹੈਗੇ ਨੇ।
ਤੇ ਡੇਲੀ ਇਹਨਾਂ ਦੇ ਇੱਥੇ ਜਿਹੜੇ ਹੋਰ ਵੀ ਆਪਣੇ ਆਸੇ ਪਾਸੇ ਦੇ ਬੰਦੇ, ਉਹਨਾਂ ਨੇ ਦੱਸਿਆ ਵੀ ਡੇਲੀ ਸੜਕ ਭਰੀ ਹੁੰਦੀ ਬੱਚਿਆਂ ਨਾਲ। ਜੋ ਇਹ ਪ੍ਰਸ਼ਾ- ਜਿਹੜੇ ਆਪਣੇ ਸਕੂਲ ਵਾਲੇ ਆ, ਇਹਨਾਂ ਦੇ ਬੱਚਿਆਂ ਦੀ ਜਾਨ ਨਾਲ ਖਿਲਵਾੜ ਕਰ ਰਹੇ ਹੈਗੇ ਆ। ਤੇ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇ ਤੇ ਬੱਚਿਆਂ ਦੀ ਜਾਨ ਨੂੰ ਬਚਾਇਆ ਜਾਵੇ, ਕਿਉਂਕਿ ਇਹ ਹਾਈਵੇ ਹੈਗਾ, ਇਹ ਰੇਲਿੰਗਾਂ, ਇਹ ਜਦੋਂ ਰੇਲਿੰਗਾਂ ਉਹ ਐਨ ਐਚ ਆਈ ਵਾਲੇ ਜਿਹੜੇ ਇਹਨੂੰ ਜੋੜਦੇ ਆ, ਇਹ ਰੇਲਿੰਗਾਂ ਫਿਰ ਵੱਢ ਲੈਂਦੇ ਹੈਗੇ ਆ ਸਕੂਲ ਵਾਲੇ ਡਰਾਈਵਰ ਨਾਲ ਇਹਨਾਂ ਦੇ ਮਿਲ ਕੇ।
ਜਿਹੜਾ ਐਕਸੀ ਜਿਹੜਾ ਐਕਸੀ ਜਿਹੜਾ ਐਕਸੀਡੈਂਟ ਦਾ ਕਾਰਨ ਕੀ ਆ ਮੇਨ ਮੁੱਖ?
ਕਾਰਨ ਇਹਨਾਂ ਦਾ ਕਾਰਨ ਇਹੀ ਹੈ ਕਿ ਬੱਚਿਆਂ ਨੂੰ ਬਚਾਉਂਦਿਆਂ ਹੋਇਆਂ, ਬੱਚੇ ਮੂਹਰੇ ਆਏ ਸੜਕ ਦੇ ਵਿੱਚ ਸੀਗੇ ਐਨ ਆਰ I ਬੱਚੇ, ਉਹਨਾਂ ਨੂੰ ਬਚਾਉਂਦਿਆਂ ਹੋਇਆ ਇਹ ਟਰੈਕਟਰ ਨੇ ਬ੍ਰੇਕ ਮਾਰੀ। ਜਦੋਂ ਉਹ ਸਕਿੱਡ ਮਾਰਕ ਲੱਗੀ ਹੋਈ ਹੈਗੀ, ਪਿੱਛੋਂ ਬ੍ਰੇਕ ਜਿਹੜੀ ਆ ਲੱਗਦੀ ਹੋਈ, ਟਰੈਕਟਰ ਇੱਕਦਮ ਮੁੜ ਗਿਆ ਹੈਗਾ ਤੇ ਟਰੈਕਟਰ ਜਿਹੜਾ ਵਾ ਕੇ ਰੇਲਿੰਗ 'ਚ ਵੱਜਿਆ, ਜਿਹੜਾ ਟਰੈਕਟਰ ਸਾਰਾ ਡਿਸਟਰੋਏ।
ਕਿੰਨੇ ਕੁ ਵਜੇ ਦਾ ਸਮਾਂ ਹੋਇਆ?
ਇਹ ਸਮਾਂ ਤੁਸੀਂ ਦੇਖ ਲਓ ਕਿੰਨਾ ਕੁ ਵਜੇ, ਮੈਨੂੰ ਹੁਣ ਸਮੇਂ ਦਾ ਤਾਂ ਪਤਾ ਨਹੀਂ ਹੈਗਾ, ਜਸਟ ਵੀ ਘੰਟੇ ਕੁ, ਅ, ਅੱਧਾ ਪੌਣਾ ਘੰਟਾ ਪਹਿਲਾਂ ਦੀ ਗੱਲ ਹੈ।
ਅਤੇ ਬੰਦਿਆਂ ਦਾ ਬਚਾਅ ਵਾ ਜੀ?
ਕੋਈ ਨੁਕਸਾਨ ਨਹੀਂ, ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੈਗਾ, ਜਾਨੀ ਨੂੰ ਕੋਈ ਨੁਕਸਾਨ ਨਹੀਂ, ਮਾਲੀ ਨੁਕਸਾਨ ਹੈ।
ਤੇ ਜੀ ਮਾਮਲਾ ਇਹ ਸੀ ਸਾਰੇ ਬੱਚਿਆਂ ਨੂੰ ਬਚਾਉਂਦੇ ਬਚਾਉਂਦੇ ਹੋਏ ਉਦੋਂ ਇਹ ਹੈਪਨ ਹੋਣ ਲੱਗਾ, ਬਚ ਗਿਆ, ਕਿਉਂਕਿ ਪੱਚੀ ਤੀਹ ਨਿਆਣਿਆਂ ਦੀ ਜ਼ਿੰਦਗੀ ਦਾ ਬਚਾਅ ਕੀਤਾ ਬੰਦੇ ਡਰਾਈਵਰ ਨੇ, ਕਿਉਂਕਿ ਜਦੋਂ ਮਰਜ਼ੀ ਦੇਖੋ school open time, school close time, ਦੋਨੇ ਸੜਕਾਂ ਨਿਆਣੇ ਇਸ ਹਾਈਵੇ ਉੱਪਰ ਦੀ ਕ੍ਰੋਸ ਕਰਦੀਆਂ ਹੈਗੀਆਂ।
ਹਾਂਜੀ, ਕੀ ਇਹ ਮਾਮਲਾ ਜਿਹੜਾ ਐਕਸੀਡੈਂਟ ਇੱਕਦਮ ਹੋਇਆ? ਅਤੇ ਇਹ ਡਰੈ
ਲੇਕਿਨ ਇਹ ਪ੍ਰਸ਼ਾਸਨ ਨੂੰ ਚਾਹੀਦਾ, ਸਕੂਲ ਵਾਲਿਆਂ ਨੂੰ ਚਾਹੀਦਾ ਵੀ ਇਹ ਚੀਜ਼ਾਂ ਬੰਦ ਹੋਣ ਚਾਹੀਦੀਆਂ ਹੈਗੀਆਂ।
ਕੋਈ ਸੱਟ ਚੋਟ ਤਾਂ ਨਹੀਂ ਲੱਗੀ ਡਰਾਈਵਰ ਵਗੈਰਾ ਦੇ?
ਡਰਾਈਵਰ ਬਚਾਅ ਹੈਗਾ, ਬੱਚਿਆਂ ਦਾ ਬਚਾਅ ਕੀਤਾ।
ਬ ਬੱਚਿਆਂ ਦਾ ਬਚਾਅ ਵਾ? ਅਤੇ ਇਹ ਮਤਲਬ ਕਿ ਕਿੱਧਰੋਂ ਕਿੱਧਰ ਜਾ ਰਿਹਾ ਸੀਗਾ?
ਇਹ ਆਪਣੇ ਫਗਵਾੜੇ ਤੋਂ ਜਲੰਧਰ ਜਾ ਰਿਹਾ ਸੀਗਾ।
ਕੀ ਕਾਹਦਾ ਸੀਗਾ ਇਹ ਜੀ ਟਰੈਕਟਰ?
ਇਹ ਆਪਣੇ ਕੰਕਰੀਟ ਦੂਜੀ ਆਪਣੇ ਇੰਟਰਲੋਕ ਆ।
ਸਰ।
ਮੇਰਾ ਨਾਂ ਏਐਸਏ ਪਰਮਜੀਤ ਸਿੰਘ।
ਹਾਂਜੀ
ਇਹ ਤੋਂ ਪਹਿਲਾਂ ਵੀ ਇਹ ਕੰਪਲੇਂਟਾਂ ਮਿਲੀਆਂ ਵੀ ਬੱਚੇ ਜਿਹੜੇ ਆ ਇਹ ਰੋ- ਰੇਲਿੰਗ ਜਿਹੜੀ ਕ੍ਰਾਸ ਕਰਕੇ ਬਾਹਰ ਜਾਂਦੇ ਆ। ਰੇਲਿੰਗ ਥਾਂ ਥਾਂ ਤੋਂ ਟੁੱਟੀ ਹੋ ਆ। ਇਹ ਤਾਂ ਸਕੂਲ ਵਾਲਿਆਂ ਨੂੰ ਚਾਹੀਦਾ ਵੀ ਰੇਲਿੰਗ ਜਿਹੜੀ ਆ, ਰੇਲਿੰਗ ਤੁਹਾਡੇ ਸਾਹਮਣੇ ਬਿਲਕੁਲ ਸਾਫ਼ ਹੋਣੀ ਚਾਹੀਦੀ ਆ। ਬੱਚਿਆਂ ਨੂੰ ਸਕੂਲ ਦੇ ਅੰਦਰੋਂ ਹੀ ਬਈ ਜਿੱਥੇ ਜਿੱਥੇ ਉਹਨਾਂ ਜਾਣਾ ਹੁੰਦਾ ਉੱਥੇ ਉੱਥੇ ਭੇਜਿਆ ਜਾਵੇ ਤੇ ਬਾਹਰ ਆਉਣ ਨਾ। ਹੁਣ ਬੱਚਿਆਂ ਨੂੰ ਬਚਾਉਣ ਦੀ ਖਾਤਰ ਤੇ ਉਹਨਾਂ ਨੇ ਆਪਣਾ ਨੁਕਸਾਨ ਕਰਾਇਆ ਆਪਣਾ ਟਰੈਕਟਰ ਵਗੈਰਾ।
ਸਰ, ਬੱਚੇ ਵਗੈਰਾ ਸਭ ਠੀਕ ਠਾਕ ਆ?
ਹਾਂ, ਸਭ ਕੁਛ।
ਟਰਾਲੀ ਦਾ ਡਰਾਈਵਰ ਸਹੀ ਹੈ, ਠੀਕ ਠਾਕ ਆ?
ਹਾਂ, ਸਾਰੇ ਠੀਕ ਆ ਬੱਚੇ।
ਅਤੇ ਕੀ ਮਤਲਬ ਕਿ ਸਕੂਲ ਸਕੂਲ ਦੇ ਉੱਪਰ ਤੁਸੀਂ ਕੀ ਕਾਰਵਾਈ ਕਰਾ ਕਰ ਰਹੇ ਹੋ?
ਟਰੈਕਟਰ ਦਾ ਨੁਕਸਾਨ ਹੋਇਆ। ਇਹ ਆਈਓ ਹੁਣ ਸੱਦਿਆ, ਆਈਓ ਆਉਂਦਾ ਤਾਂ ਆਈਓ ਕਾਰਵਾਈ ਕਰੇ। ਠੀਕ।